ਇਹ ਸਾਰਿਆਂ ਦੇ ਘਰੇ ਕੱਪੜਿਆਂ ਦਾ ਖਲਾਰਾ ਇਦਾਂ ਹੀ ਹੁੰਦਾ ਸਵੇਰੇ ਸਵੇਰੇ? ਦੱਸਿਓ ਜ਼ਰੂਰ। ਅੱਛਾ, ਸਾਡੇ ਤਾਂ ਜਵਾਕ ਬਹੁਤ ਖਲਾਰਾ ਪਾਉਂਦੇ। ਇੱਧਰ ਦੇਖੋ,
ਪੱਕੇ ਪੇਪਰ ਹੋਣੇ ਆਪਾਂ ਤੁਹਾਨੂੰ ਛੁੱਟੀਆਂ ਕਰੀ ਜਾਂਦੇ, ਦੱਸ ਪਹਿਲਾਂ ਮੈਨੂੰ।
ਇਹਨੂੰ ਜਿੰਨੇ ਮਰਜ਼ੀ ਛਿੱਤਰ ਮਾਰੋ, ਕੋਈ ਤੁਹਾਨੂੰ ਆ ਕੇ ਕਹੂਗਾ ਨਹੀਂ।
ਤੁਸੀਂ ਕਹੋਗੇ।
ਉਹ ਛੋਟੀ ਜਿਹੀ ਕੱਪੀ 'ਚ ਚਾਹ ਦਿੰਦੇ ਆ, ਜਦ ਨੂੰ ਸਵਾਦ ਆਉਂਦਾ ਤੈਨੂੰ ਮੁੱਕ ਜਾਂਦੀ ਹੈ। So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? I hope ਠੀਕ ਠਾਕ ਹੋਵੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਆਪਾਂ ਬਿਲਕੁਲ ਠੀਕ ਆ। ਤੇ ਥੋੜੀ ਜਿਹੀ ਖੰਘ ਆ ਗਈ ਆ, ਸੌਰੀ, ਕਿਉਂਕਿ ਮੈਂ ਤੜਕਾ ਲਾ ਕੇ ਹਟੀ ਆ, ਉਹਦੀਆਂ ਮਿਰਚਾਂ ਚੜ ਗਈਆਂ ਤਾਂ। ਉਹਦਾ ਠੀਕ ਠਾਕ ਆ, ਨੋ ਟੈਨਸ਼ਨ, ਤੁਸੀਂ ਟੈਨਸ਼ਨ ਨਹੀਂ ਲੈਣੀ। ਠੀਕ ਹੈ ਗਾਇਸ, ਆ ਜਾਓ, ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣੇ। ਪਹਿਲਾਂ ਤਾਂ ਖੋਆ ਦੇਖੋ, ਖਾ ਰਹੇ ਆ ਅਸੀਂ। ਹਾਂਜੀ ਗਾਇਸ, ਬੋਲੋ।
Hello guys, Aman Cheema vlog ਤੇ ਜੀ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ ਬਹੁਤ ਬਹੁਤ।
Hello guys.
ਤੁਸੀਂ ਬਹੁਤ ਬਹੁਤ ਪਿਆਰ ਦੇ ਰਹੇ ਹੋ ਚੀਮਾ ਫੈਮਿਲੀ ਨੂੰ ਜੀ, ਬਹੁਤ ਬਹੁਤ ਦਿਲੋਂ thanks ਜੀ, ਧੰਨਵਾਦ ਸਾਰਿਆਂ ਦਾ ਜੀ ਬਹੁਤ ਬਹੁਤ।
ਠੀਕ ਹੈ ਗਾਇਸ।
ਜਿਉਂਦੇ ਵਸਦੇ ਰਹੋ ਸਾਰੇ, ਏਦਾਂ ਹੀ ਪਿਆਰ ਕਰਦੇ ਰਹੋ ਸਾਰੇ। ਦੱਬ ਕੇ ਸਬਸਕ੍ਰਾਈਬ ਸ਼ੇਅਰ ਕਰੋ ਜੀ ਅਮਨ ਚੀਮਾ ਵਲੋਗਸ ਚੈਨਲ ਨੂੰ। ਸਾਰਿਆਂ ਦਾ ਧੰਨਵਾਦ ਜੀ, thanks. Okay guys.
Okay guys, ਦੇਖ ਲਓ, ਅਸੀਂ ਬਾਹਰ ਬੈਠਾ ਵੀ ਇੱਕ ਬੰਦਾ ਟ੍ਰੇਨ ਕਰਤਾ ਬੋਲਣ ਲਈ। ਜਦੋਂ ਸਾਡੇ ਵਿੱਚ ਆ ਗਏ ਤਾਂ ਦੇਖਿਓ ਕਿੰਨੀਆਂ ਰੌਣਕਾਂ ਲੱਗਿਆ ਕਰਨਗੀਆਂ। ਹਾਂ ਹਾਂ, ਬਸ ਥੋੜੀ ਦੇਰ ਦੀ ਵੇਟ ਰਹਿ ਗਈ ਗਈ, ਥੋੜੀ ਦੇਰ ਦੀ, ਤੁਹਾਨੂੰ ਜਲਦੀ ਮਿਲਾ ਦੇਣਾ ਆਪਾਂ ਇਸ ਬੰਦੇ ਨਾਲ। ਤੁਹਾਨੂੰ ਮੈਂ ਇੱਕ ਸ਼ਿਕਾਇਤ ਦੱਸਾਂ,
ਹਾਂਜੀ,
ਇੱਕ ਮਿੰਟ ਰੁਕੋ ਗਾਇਸ। ਆ ਦੇਖੋ, ਮੈਂ ਚਾਹ ਪੀ ਲਈ ਆ, ਆ, ਮੈਂ ਪਿੰਨੀ ਵੀ ਖਾ ਲਈ ਆ, ਠੀਕ ਆ। ਮੇਰੀ ਥੋੜੀ ਜਿਹੀ ਚਾਹ ਰਹਿ ਗਈ, ਹਾਂ, I am free. ਠੀਕ ਹੈ, ਆ ਦੇਖੋ, ਮੈਂ ਤੁਹਾਨੂੰ ਵੀ ਬੈਕ ਕੈਮਰਾ ਕਰਕੇ ਦਿਖਾਉਣਾ। ਪੂਰਾ ਇੱਕ ਘੰਟਾ ਹੋ ਗਿਆ ਮੈਨੂੰ ਇਹਨਾਂ ਨਾਲ ਮੱਥਾ ਮਾਰਦੀ ਨੂੰ। ਆਹ ਦੇਖ ਲਓ, ਆਹ ਦੇਖ ਲਓ,
ਇਹ ਇਹ ਕਿਹੜਾ ਇਹ ਸੁਟਕੂ ਰਿਹਾ ਮੈਂ
ਇਹ ਛੁਟਕੂ ਆ, ਠੀਕ ਹੈ। ਤੇ ਇੱਧਰ ਇੱਧਰ ਦੇਖ ਲਓ, ਇੱਧਰ
ਬਾਹਰ ਮੁਟਕੂ ਤੇ ਮੁਟਕੂ ਮੁਟਕੂ।
ਬਾਹਰ ਦੇਖ ਕੇ ਜੀ ਨਹੀਂ ਕਰਦਾ ਪਿਆ ਉੱਠਣ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ।
ਪਾਪਾ ਕੁਛ ਕਹਿ ਰਹੇ ਆ।
ਸਤਿ ਸ਼੍ਰੀ ਅਕਾਲ ਜੀ। ਹੈਲੋ ਗਾਇਸ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕਿਵੇਂ ਹੋ?
ਵਧੀਆ ਗਾਇਸ, ਤੁਸੀਂ ਦੱਸੋ?
ਵਧੀਆ ਗਾਇਸ, ਤੁਸੀਂ ਦੱਸੋ।
ਕੀ ਹੋਇਆ?
ਕਹਿੰਦਾ ਕਹਿੰਦਾ ਵਧੀਆ ਗਾਇਸ, ਤੁਸੀਂ ਦੱਸੋ।
ਠੰਡ ਆ
ਇਹ ਤਾਂ ਗਾਇਸ ਨੂੰ ਕਹੀ ਜਾਂਦਾ, ਤੁਹਾਨੂੰ ਨਹੀਂ ਕਹਿੰਦਾ।
ਗਾਇਸ, ਅੱਜ ਠੰਡ ਬਹੁਤ ਆ। ਪਰ ਉੱਠ
ਕਿਹੜੀ ਠੰਡ ਆ? ਦੇਖੀ, ਆਹ ਫੌਗ ਨਹੀਂ ਹੈਗੀ, ਇਹ ਤਾਂ ਤੜਕਾ ਲਾਇਆ ਮੈਂ ਤਾਂ ਕਰਕੇ ਆ। ਇੱਧਰ ਦੇਖੋ, ਦਿਨ ਕਿੰਨਾ ਸਾਫ਼ ਹੈ, ਲੈ ਕੁਛ ਵੀ ਨਹੀਂ ਹੈਗਾ ਬਾਹਰ। ਲੈ ਦੇਖੋ ਕਿੰਨਾ ਸੋਹਣਾ ਦਿਨ ਚੜਿਆ ਹੈ।
ਹਾਏ ਮਰ ਗਿਆ ਨੀ, ਬੈਡ ਬੰਦ ਕਰ ਦੇ ਬੀਬੀਏ,
ਹਾਏ ਮਰ ਗਿਆ ਨੀ, ਗੇਟ ਬੰਦ ਕਰ ਦੇ।
ਚੰਗੀ ਤਰ੍ਹਾਂ ਕਰ ਦੇ।
ਉਹ ਟਾਈਮ ਬਹੁਤ ਹੋ ਗਿਆ, ਉੱਠੋ, ਸਕੂਲੇ ਜਾਣਾ ਵਾ।
ਹਾਂਜੀ।
ਜੀ ਨਹੀਂ ਕਰਦਾ। ਦੇਖੋ, ਇੱਕ ਦਿਨ ਸਕੂਲੇ ਗਿਆ ਵਾ, ਅੱਜ ਦਾ ਜੀ ਨਹੀਂ ਕਰਦਾਗਾ।
ਤੇ ਪੁੱਤ ਪੜਦਾ ਨਹੀਂ ਹੈਗਾ, ਜੀ ਨਹੀਂ ਕਰਦਾ, ਅਨਪੜ੍ਹ ਰਹਿਣਾ
ਪਰਨਾ ਪਰਨਾ ਤਾਂ ਹੈਗਾ ਹੀ ਆ, ਹਜੇ ਭਾਈ ਨੀ ਨਾ ਹੁਣ ਜੇ ਨਵਾਂ ਨਵਾਂ ਸਕੂਲ ਲੱਗਾ, ਹਜੇ ਨਵਾਂ ਨਵਾਂ ਸਕੂਲ ਲੱਗਾ ਮੈਂ।
ਤਾਂ ਫੇਰ ਪੁੱਤ ਜਾਓ ਸਕੂਲੇ ਜਾਓ।
ਨਵਾਂ ਕਿਹੜਾ ਸਕੂਲ ਲੱਗਾ? ਕਲਾਸ the and ਹੋਣ ਵਾਲਾ, ਇਹਦਾ ਨਵਾਂ ਸਕੂਲ ਲੱਗਿਆ। ਦੇਖ ਲਓ, ਲਾ ਲਓ ਤੁਸੀਂ। ਲੈ
ਖੜਾ ਹੋ, ਖੜਾ ਹੋ, ਛੁੱਟੀ ਨਹੀਂ ਕਰਨੀ, ਖੜਾ ਹੋ ਜਾ।
ਡਿੰਗ ਛਿੱਕਾ ਡਿੰਗ ਛਿੱਕਾ ਡਿੰਗ ਛਿੱਕਾ ਡਿੰਗ ਛਿੱਕਾ, ਛੇਤੀ ਕਰ ਛੇਤੀ। ਆ ਦੇਖ ਲਓ ਗਾਇਸ, ਮੈਨੂੰ ਦੇਖ ਲਓ ਇੱਧਰ, ਮੈਂ ਰਸੋਈ 'ਚ ਇਹਨਾਂ ਲਈ ਆ ਤਿਆਰ ਕਰ ਲਿਆ, ਦਾਲ ਬਣਾਤੀ, ਤੜਕਾ ਲਾਤਾ, ਆਟਾ ਗੁੰਨਤਾ, ਚਾਹ ਬਣਾਤੀ, ਦੁੱਧ ਗਰਮ ਕਰਤਾ, ਤੇ ਇਹਨਾਂ ਇਹਨਾਂ ਤੋਂ ਬਸ ਬਿਸਤਰੇ 'ਚੋਂ ਹੀ ਨਹੀਂ ਉੱਠਿਆ ਜਾਂਦਾ। ਦੱਸੋ ਰੀਤ ਉੱਠ ਜਾ ਯਾਰ, ਫਿਰ ਲੇਟ ਹੋ ਜਾਏਗਾ।
ਰਿਤੇ ਆ ਪੁੱਤ, ਉੱਠ ਖੜਾ ਹੋ, ਉਹ ਸੋਨੇ ਰਿਤੇ, ਉਹ ਰਿਤਿਆ, ਓਏ ਰਿਤਿਆ, ਓਏ ਰਿਤਿਆ, ਓਏ ਰਿਤਿਆ, ਪਰੇ
ਮੈਂ ਦੱਸੋ ਕੀ ਕਰਾਂ, ਉੱਠਦੇ ਹੀ ਨਹੀਂ ਹੈਗੇ।
ਗਾਇਸ, ਮੇਰਾ ਅੱਜ ਵੀ ਗਾਇਸ ਗਾਇਸ ਅੱਜ ਨਾ ਮੇਰਾ ਸੱਚੀ ਨਹੀਂ ਜੀ ਕਰਦਾ ਪਿਆ, ਪਤਾ ਕੋ ਕੱਲ ਮੇਰਾ ਜੀ ਕਰਦਾ ਬਾਅਦ ਸਕੂਲ ਜਾਣ ਦਾ, ਮੈਂ ਆਪਣੇ ਆਪ ਉੱਠ ਕੇ ਭੱਜ ਕੇ ਤਾਰ ਹੋ ਗਿਆ।
ਟਾਈਮ ਕਿੰਨਾ ਹੋ ਗਿਆ?
ਅੱਛਾ ਤੂੰ ਤੇਰਾ ਜੀ ਕਰੂਗਾ ਤੇ ਜਾਏਗਾ ਹੈ? ਖੜਾ ਹੋ ਜਾ ਉੱਠ ਕੇ, ਜਿੰਨੇ ਦਿਨ ਉਹਨੂੰ ਫਾਈਨਲ ਪੇਪਰ ਨਹੀਂ ਹੁੰਦੇ ਇੱਕ ਵੀ ਛੁੱਟੀ ਨਹੀਂ ਕਰਨੀ, ਚਾਹੇ ਹੁਣ ਮੈਨੂੰ ਡੰਡਾ ਚੱਕਣਾ ਪਵੇ, ਚਪੇੜਾ ਨਾ ਮੂੰਹ ਭੰਨੂ ਅੱਜ ਤੇਰਾ।
ਹਾਂ, ਪੱਕੇ ਪੇਪਰ ਹੋਣੇ, ਆਪਾਂ ਤੁਹਾਨੂੰ ਛੁੱਟੀਆਂ ਕਰੀ ਜਾਂਦੇ, ਦੱਸ ਪਹਿਲਾਂ ਮੈਨੂੰ।
ਔਰ ਜਾ ਯਾਰ, ਮੈਂ ਸਕੂਲ ਵਾਲਿਆਂ ਨੂੰ ਬਲੌਗ ਟੈਗ ਕਰੂੰਗੀ। ਆਹ ਦੇਖ ਲਓ, ਇਹਨੂੰ ਮੈਂ ਇੰਨੀ ਔਖੀ ਹੋ ਕੇ ਘਰੋਂ ਤੋਰਦੀ ਆ, ਸਾਰੇ ਉੱਠਦਾ ਨਹੀਂ ਪਿਆ ਗਾ ਜੀ। ਇਹਦੀਆਂ ਮੈਡਮਾਂ ਨੂੰ ਲਾਂਭਾ, ਇਹਨਾਂ ਇਹਨਾਂ ਨੂੰ ਕੁਛ ਸਿਖਾਇਆ ਕਰੋ, ਇਹਨਾਂ ਨੂੰ ਛਿੱਤਰ ਮਾਰਿਆ ਕਰੋ। ਇਹਨੂੰ ਜਿੰਨੇ ਮਰਜ਼ੀ ਛਿੱਤਰ ਮਾਰੋ, ਕੋਈ ਤੁਹਾਨੂੰ ਆ ਕੇ ਕਹੂਗਾ ਨਹੀਂ ਵੀ ਇਹਨੂੰ ਕਿਉਂ ਕੁੱਟਿਆ।
ਤੁਸੀਂ ਕਹੋਗੇ
ਨਹੀਂ, ਮੈਡਮਾਂ ਕੱਲੀਆਂ ਕੁੱਟ ਸਕਦੀਆਂ, ਹੋਰ ਨਹੀਂ ਕੋਈ ਹੱਥ ਲਾ ਸਕਦਾ। ਟਾਈਮ ਇੱਕ ਮਿੰਟ, ਇੱਕ ਮਿੰਟ ਰੁਕੋ, ਦੱਸਦੀ ਆ ਟਾਈਮ ਕਿੰਨਾ ਹੋ ਗਿਆ।
ਟਾਈਮ ਕਿੰਨਾ ਹੋ ਗਿਆ?
ਅੱਠ ਤਰਤਾਲੀ, ਸਵਾ ਨੌ ਵਜੇ,
ਸਕੂਲ ਕਿੰਨੇ ਵਜੇ ਲੱਗਣਾ?
ਸਵਾ ਨੌ।
ਮਨਿੰਦਰ, ਫਿਰ ਇਹ ਤਾਂ ਗਲਤ ਗੱਲ ਹੈ ਤੁਹਾਡੀ ਯਾਰ ਮਨਿੰਦਰ, ਇਹ ਤਾਂ ਇਹ ਤਾਂ ਬਹੁਤ ਵੱਡੀ ਗਲਤ ਗੱਲ ਹੈ ਫਿਰ ਯਾਰ ਤੁਹਾਡੀ।
ਤੇ ਮੈਂ ਦੇਖ ਲਾ,
ਇਹ ਨਹੀਂ ਕੰਮ ਫਿਰ ਤੈਨੂੰ ਪਤਾ ਪਸੰਦ ਹੈਗਾ, ਪਰ ਇਹ ਕੰਮ ਨਹੀਂ ਜ਼ਿਆਦਾ ਪਸੰਦ ਹੈਗਾ ਵੀ ਸਕੂਲੇ ਨਹੀਂ ਜਾਣਾ।
ਮੈਂ ਪਤਾ ਸਾਢੇ ਛੇ, ਮੈਂ ਪਤਾ ਸਾਢੇ ਛੇ ਵਜੇ ਦੀ ਉੱਠੀ ਹੋਈ ਆ, ਮੈਂ ਉੱਠ ਕੇ ਕੰਮ ਲੱਗੀ ਹੋਈ ਆ।
ਇਹ ਕੰਮ ਇਹ ਕੰਮ ਨਹੀਂ ਵਧੀਆ ਹੈਗਾ।
ਉੱਠ ਗਿਆ ਵਾ, ਐਵੇਂ ਰੋਈ ਜਾਂਦੇ ਦੋਨੋਂ ਜਾਣੇ ਖੜੇ।
ਉਹ ਦੂਜੇ ਨੂੰ ਉਠਾ ਤੈਨੂੰ ਉਹ ਕੋਲੇ ਲੈ ਜਾ ਫੋਨ।
ਲੋ ਲੋ ਲਾਓ ਕਲਾਸ ਲੈ।
ਰਿਤੇ, ਟਾਈਮ ਕਿੰਨਾ ਹੋ ਗਿਆ? ਉਹ ਰਿਤੇ,
ਤੁਹਾਨੂੰ ਤੁਹਾਨੂੰ ਕੰਮ ਤੇ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਰਿਤੇ, ਪੌਣੇ ਨੌ ਹੋ ਗਿਆ ਪੁੱਤ। ਮੈਨੂੰ ਮੈਂ ਸਾਢੇ ਪੰਜ ਵਜੇ ਦਾ ਕੰਮ ਤੇ ਆ।
ਲਾਲਾ ਸਾਹਿਬ ਪਾਪਾ ਸਾਢੇ ਪੰਜ ਵਜੇ ਦੇ ਕੰਮ ਤੇ ਗਏ ਹੋਏ ਨੇ ਤੇ ਤੁਸੀਂ ਬਿਸਤਰਿਆਂ ਚੋਂ ਨੌ ਵਜੇ ਤੱਕ ਨਹੀਂ ਨਿਕਲਦੇਗੇ।
ਮੈਂ ਤੈਨੂੰ ਚਾਰ ਵਾਰੀ ਕਹਿਤਾ ਮੇਰੇ ਕੰਬਲ 'ਚ ਗੁੱਤਾ ਕਰ ਦੇ, ਮੈਂ ਚਾਰ ਵਾਰ ਦੱਸਣਾ।
ਹੁਣ ਕੰਬਲ 'ਚ ਗੁੱਤਾਂ ਐ ਪਏ ਦੀਆਂ, ਕਿਵੇਂ ਕਰਾਂ? ਉੱਠੂੰਗਾ ਤਾਂ ਹੀ ਕਰੂੰਗੀ।
ਮੈਂ ਕਿਹਾ ਵਾ ਨਾ, ਮੈਂ ਉੱਠ ਵੀ ਗਿਆ ਸੀਗਾ,
ਮੈਂ ਚਪੇੜ ਮਾਰੂੰ, ਇੱਕ ਵਾਰੀ ਨਹੀਂ ਉੱਠਿਆ,
ਮੈਂ ਉੱਠਿਆ ਸੀਗਾ।
ਉੱਠ ਕੇ ਬੈਠਿਆ ਮੈਂ।
ਝੂਠੀ। ਖੜਾ ਜਲਦੀ, ਪੌਣੇ ਨੌ ਹੋ ਗਿਆ। ਤੇ ਚਲੋ ਠੀਕ ਹੈ, ਓਕੇ, ਠੀਕ ਹੈ। ਹੁਣ ਮੈਂ ਇਹਨਾਂ ਨੂੰ ਕਰਦਾ ਰੈਡੀ, ਇਹਨਾਂ ਨੂੰ ਕੁੱਟ-ਕੁੱਟ ਕੇ ਹੀ ਕਰਨਾ ਪੈਣਾ। ਆ ਤਾਂ ਉੱਠ ਕੇ ਗਿਆ, ਸ਼ੁਕਰ ਆ ਬਿਸਤਰਾ ਛੱਡਿਆ ਇਹਨੇ।
ਹਾਂ, ਠੀਕ ਹੈ, ਠੀਕ ਹੈ, bye.
Bye bye.
So guys, ਮੈਂ ਸਕੂਲ ਲਈ ਤਿਆਰ ਹੋ ਚੁੱਕਾ ਵਾਂ। ਮੈਂ ਡਰੈਸ ਪਾ ਲਈ ਆ, ਠੀਕ ਹੈ। ਦੇਖੋ ਇੱਧਰ ਤੇ ਕੱਲੇ ਸ਼ੂਜ਼ ਪਾਉਣੇ ਰਹਿ ਗਏ ਮੇਰੇ। ਮੇਰੀਆਂ ਮੰਮੀਆਂ ਇੱਧਰ ਰੋਟੀਆਂ ਪਕਾਉਂਦੀਆਂ ਨੇ।
ਤੇਰੀਆਂ ਕੀ?
ਮੇਰੀ ਮੰਮੀ ਇੱਧਰ ਰੋਟੀਆਂ ਪਕਾਉਂਦੀ ਆ।
ਨਹੀਂ ਨਹੀਂ, ਕੁਛ ਹੋਰ ਬੋਲਿਆ।
ਮੈਂ ਚੀਜ਼ੀ ਸੁਣ ਲੈਣਾ ਬਸ।
ਮੇਰੇ ਮੁੰਨੀਆਂ ਪਤਾ ਨਹੀਂ ਕਿਆ, ਮੰਮੀਆਂ ਕਿਆ, ਪਤਾ ਨਹੀਂ ਕੀ ਕਿਆ।
ਹੁਣ ਤਾਂ ਕਹਿਤਾ ਜੋਗਾ।
ਇੱਥੇ ਮਿਰਚ ਚੜਦੀਆਂ ਨੇ, ਮਾੜਾ ਜਿਹਾ ਗੇਟ ਖੋਲ ਦੇ ਉਹ ਵਾਲਾ।
ਨਹੀਂ, ਜੋ ਦੇਖੋ ਆ ਨਮੂਨਾ ਆਪਣਾ ਤਿਆਰ ਹੁੰਦਾ ਪਿਆ ਵਾ।
ਤੁਹਾਡਾ ਸਰੀਰ ਜੀ।
Hello guys,
Hello guys.
ਅੱਗ ਲੱਗ ਗਈ ਉੱਠ ਕੇ?
Hello guys.
ਨਹੀਂ ਤੇਰੀ ਲੜ ਪੂਰਾ ਆ ਗਿਆ ਕਿ ਨਹੀਂ?
ਨਾ।
ਤੇ ਚਲੋ ਗਾਇਸ, ਹੁਣ ਮਮਾ ਨੂੰ ਰੋਟੀਆਂ ਪਕਾ ਦਿੰਦੇ ਆ ਫਿਰ
ਆਪਦੀ ਬੋਤਲ 'ਚ ਪਾਣੀ ਪਾ ਲੈ, ਆਪਦੀ ਬੋਤਲ 'ਚ ਪਾਣੀ ਪਾ ਲਾ ਤੇ ਲੰਚ ਬਾਕਸ ਰੈਡੀ ਕਰ ਲਾ, ਉਹ ਕਰ ਲਾ, ਪਾ ਲਾ।
ਆਪਾਂ। ਮੈਂ ਚਾਹ ਪੀਣ ਲੱਗਾ।
ਜਾ ਪੀ ਲਾ ਫਟਾਫਟ, ਫਿਰ ਚਾਹ ਪੀਓ ਤੇ ਲੰਚ ਪਾਓ।
ਆਪਾਂ ਚਾਹ ਪੀ ਕੇ ਗਾਇਸ ਫਿਰ ਆਪਾਂ ਬੋਤਲ ਪਾਉਂਦੇ ਆ, ਫਿਰ ਤੁਹਾਨੂੰ ਮਿਲਦੇ ਆ। ਮੈਂ ਤਾਂ ਪੂਰਾ ਰੈਡੀ ਹੋ ਗਿਆ ਮੈਂ ਮੇਰੇ ਲੰਚ ਬਾਕਸ ਵੀ ਰੈਡੀ ਹੋ ਗਏ ਨੇ।
ਆ ਲੈ ਲੰਚ ਬਾਕਸ ਫੜ ਤੂੰ।
ਗਾਇਸ, ਤੁਸੀਂ ਆਪਣੇ ਬੱਚਿਆਂ ਨੂੰ ਵੀ ਸਕੂਲੇ ਭੇਜਿਆ ਕਰੋ।
ਹਾਂ, ਜਿਹੜੇ ਗਾਇਸ ਦੇ ਬੱਚੇ ਨਹੀਂ ਉਹ ਕਰਨ।
ਵਧੀਆ। ਕੋਈ ਨਾ, ਉਹਨਾਂ ਦੇ ਬੱਚੇ ਸੀ ਬਣ ਜਾਂਦੇ।
ਨਹੀਂ, ਜਿਹੜੇ ਆਪ ਬੱਚੇ ਨੇ ਉਹਨਾਂ ਦੀ ਗੱਲ ਕਰਦੇ, ਉਹਨਾਂ ਨੂੰ ਕਹੋ ਜਾਇਆ ਕਰੋ। ਭੇਜਦੇ ਤਾਂ ਹੈਗੇ ਹੀ ਆ, ਹੁਣ ਅਸੀਂ ਕਿਹੜਾ ਤੁਹਾਨੂੰ ਭੇਜਦੇ ਨਹੀਂ, ਤੁਸੀਂ ਆਪ ਨਹੀਂ ਉੱਠ ਕੇ ਜਾਂਦੇ।
ਤੇ ਦੋਸਤੋ, ਮੈਂ ਤਾਂ ਰੈਡੀ ਹੋ ਚੁੱਕਿਆ, ਮੈਂ ਚੱਲੋ ਹੁਣ।
ਹਾਂ, ਇਹ ਤਾਂ ਕਹਿੰਦਾ ਆਦਾ ਲੰਚ ਬਾਕਸ ਵਾਲਾ
ਚੱਲ ਐਕਟਿਵਾ ਕੱਢ ਲਈ,
ਕੱਢਤੀ।
ਲੰਚ ਬਾਕਸ
ਚਾਹ ਪੀ ਘੁੱਟ ਕੇ,
ਮਨ ਨਹੀਂ ਕਰਦਾ ਪਿਆ।
ਪੀਲਾ ਪੀਲਾ ਮਨਿੰਦਰ।
ਮੰਮੀ।
ਹੈਂ,
ਪੈਸੇ ਦੇ ਦੋ।
ਪੈਸੇ ਉੱਥੇ ਦੇਖ ਲੈ ਹੋਊਗੇ ਉਹਦੇ ਚ। ਆਹ ਤੇ ਢੋ ਤੇ ਖੁੱਲੇ ਪੈਸੇ ਪਏ ਆ, ਤੀਹ ਰੁਪਏ ਚਾਹੀਦੇ ਆ। ਇੱਥੇ ਪਏ ਤਾਂ ਹੈਗੇ ਆ ਢੋ ਤੇ।
ਉਹਦਾ ਨੋਟ ਪਾਟੇ ਹੋਏ ਆ।
ਲਿਆਂਦੇ ਕਿੱਥੋਂ ਆ ਫਿਰ ਪਾਟੇ ਹੋਏ ਆ? ਰੋਟੀ ਬਾਹਰ ਰੱਖਿਆ ਸੀ, ਰੋਟੀ ਵਾਲੀ ਲੰਘ ਗਈ ਅੱਜ।
ਨਹੀਂ ਤਾਂ ਹੋਰ ਕੀ, ਮੈਂ ਕੱਲ ਮਸ਼ੀਨ ਬੰਦ ਕੀਤੀ ਸੀ ਤੇ ਖੋਲੀ ਕਿਹਨੇ ਅੱਜ ਮਸ਼ੀਨ?
ਮੈਂ ਜਦੋਂ ਸਵੇਰੇ ਉੱਠ ਕੇ ਦੇਖਿਆ ਖੁੱਲੀ ਪਈ ਸੀਗੀ। ਸਵੇਰੇ ਨਾ ਕੋਈ ਖੜਕਾ ਜਿਹਾ ਹੋਇਆ, ਮੈਨੂੰ ਲੱਗਦਾ ਬਿੱਲੀ ਚੜ ਗਈ ਸੀ ਮਸ਼ੀਨ ਤੇ, ਉਹ ਵਿੱਚ ਡਿੱਗ ਚੱਲੀ ਹੋਣੀ, ਪੱਕਾ ਡਿੱਗੀ ਵੀ ਹੋਊਗੀ।
ਐਵੇਂ ਮੈਂ ਤਾਂ ਜਿੱਪ ਜੁੱਪ ਐ ਸਾਰੀ ਪ- ਅਹ ਲਾਈ ਸੀ ਮੈਂ ਤਾਂ ਪਾਈਪ ਨੂੰ ਵਿੱਚ ਕੀਤੀ ਹੋਈ ਸੀ ਮੈਂ ਤਾਂ।
ਫੇਰ ਕਿਹਨੇ ਖੋਲੀ? ਆਈਨੇ ਖੋਲੀ ਹੋਣੀ ਆ।
ਖੁੱਲੇ ਪੈਸੇ ਆ ਜੀ, ਮੈਂ ਤੁਹਾਨੂੰ ਲਾ ਦੂੰਗਾ।
ਬਾਕੀ ਪੈਸੇ ਸੱਤਰ ਰੁਪਏ ਵਾਪਸ ਮੋੜ ਕੇ ਲਿਆਉਣੇ ਆ। ਇਹ ਨਾ ਕਹੀਂ ਉੱਥੇ ਚੀਜ਼ੀ ਖਾ ਲਈ ਕਿਤੇ, ਉਹਨੇ ਦਸਾਂ ਦੀ ਖਾ ਲਈ, ਉਹਨੇ ਵੀਹਾਂ ਦੀ ਖਾ ਲਈ।
ਇਹਨੇ ਖਾ ਲੈਣੇ ਉਹਨਾਂ ਨੇ ਆ ਜਾਣਾ।
ਹਾਂ, ਛਿੱਤਰ ਵੀ ਪੈਣਗੇ। ਆ ਚਾਹ ਦਾ ਕੱਪ ਇੱਥੇ ਤੂੰ ਵੀ ਛੱਡਤਾ ਵਾ, ਆ ਫੜਾ ਪੀ।
ਉਹ ਮੈਂ ਬਾਥਰੂਮ ਚੱਲ ਪਿਆ ਉਹਨਾਂ ਦੱਸ।
ਹੁਣ ਦਸ ਮਿੰਟ ਰਹਿ ਗਏ ਤੇਰੇ ਖਾਣ ਪੀਣ ਵੇਲੇ।
ਕੋਈ ਨਾ, ਮੈਂ ਨਹੀਂ ਖਾਣਾ।
ਉਹ ਚਲੋ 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 ਚੱਲੀਏ ਬਸ ਫਿਰ।
ਫੜਾ ਪੀ, ਉੱਠ ਕੇ ਫੜ ਇਹਨੂੰ,
ਮੈਂ ਨਹੀਂ ਪੀਣੀ।
ਘੁੱਟ ਕੇ ਪੀ ਲਾ।
ਤੇ ਚਲੋ ਗਾਇਸ, ਹੁਣ ਆਪਾਂ ਜਾ ਰਹੇ ਹਾਂ ਸਕੂਲੇ ਤੇ ਮੰਮਾ ਅੱਗੇ ਦੇ ਅੱਗੇ ਵਲੌਗ ਸ਼ੁਰੂ ਕਰਨਗੇ।
ਮੈਂ ਕਿਹੜਾ ਜ਼ਿਆਦਾ ਉਹ ਕਰਿਆ ਵਾ। ਦੁੱਧ ਪਤਾ ਕਿੰਨੇ ਪਾਏ ਆ?
ਠੀਕ ਹੈ, ਅਸੀਂ ਚੱਲੇ ਸਕੂਲੇ, Bye bye.
ਪਰੇ ਕਰੀ, ਉਹ ਕਿੱਥੇ ਚੱਪਲਾਂ ਮੇਰੀਆਂ? So guys, ਮੈਂ ਬੱਚਿਆਂ ਨੂੰ ਛੱਡ ਕੇ ਸਕੂਲੋਂ ਆ ਗਈ ਆ। ਹੁਣ ਸ਼ਾਂਤੀ ਸ਼ਾਂਤੀ ਹੋਈ ਪਈ ਹੈ। ਕੋਈ ਨਾ, ਥੋੜੀ ਦੇਰ ਨੂੰ ਰੌਣਕਾਂ ਲੱਗ ਜਾਣੀਆਂ, ਆ ਜਾਣਾ ਆਪਣੇ ਘੋਲੇ ਨੇ। ਤੇ ਜਦ ਤੱਕ ਮੈਂ ਕੰਮ ਨਿਬੇੜ ਲਾਂ ਫਟਾਫਟ, ਕੰਮ ਕਰਕੇ ਤੇ ਫੇਰ ਤੁਹਾਨੂੰ ਮਿਲਦੇ ਆ, ਠੀਕ ਹੈ। ਖਲਾਰਾ ਚੱਕ ਲਈਏ ਆਪਾਂ। ਇਹ ਸਾਰਿਆਂ ਦੇ ਘਰੇ ਕੱਪੜਿਆਂ ਦਾ ਖਲਾਰਾ ਇਦਾਂ ਹੀ ਹੁੰਦਾ ਸਵੇਰੇ ਸਵੇਰੇ? ਦੱਸਿਓ ਜ਼ਰੂਰ। ਅੱਛਾ, ਸਾਡੇ ਤਾਂ ਜਵਾਕ ਬਹੁਤ ਖਲਾਰਾ ਪਾਉਂਦੇ। ਇੱਧਰ ਦੇਖੋ, ਕੋਈ ਚੀਜ਼ ਟਿਕਾਣੇ ਤੇ ਨਹੀਂ ਰੱਖ ਕੇ ਜਾਂਦੇ। ਦੇਖੋ, ਜਿੱਥੇ ਖਾ ਲਿਆ ਪੀ ਲਿਆ, ਉੱਥੇ ਹੀ ਭਾਂਡੇ, ਉੱਥੇ ਹੀ ਸਾਰਾ ਕੁਝ ਛੱਡ ਕੇ ਸੁੱਟ ਕੇ ਭੱਜ ਜਾਂਦੇ ਆ। ਤੇ ਹੁਣ ਮੈਂ ਰੈਡੀ ਹੋ ਕੇ ਫਿਰ ਤੁਹਾਨੂੰ ਮਿਲਦੇ ਆ। ਸੋ ਗਾਇਸ, ਫਾਈਨਲੀ ਮੈਂ ਰੈਡੀ ਹੋ ਚੁੱਕੀ ਆ ਤੇ ਕੰਮ ਆਪਣਾ ਸਾਰਾ ਖਤਮ ਹੋ ਗਿਆ। ਦੇਖੋ, ਹੁਣ ਸਾਫ਼-ਸਾਫ਼ ਹੋ ਗਿਆ ਸਾਰਾ। ਤੇ ਪਰ ਆਉਂਦਿਆਂ ਨੂੰ ਫੇਰ ਇਹਨਾਂ ਨੇ ਗੰਦ ਪਾ ਦੇਣਾ, ਕਿਉਂਕਿ ਮੇਰੇ ਆਉਣ ਤੋਂ ਪਹਿਲਾਂ ਇਹ ਸਕੂਲੋਂ ਆ ਜਾਂਦੇ ਆ। ਤੇ ਸਾਰੀ ਸਫਾਈ ਆਪਣੀ ਹੋ ਚੁੱਕੀ ਆ, ਠੀਕ ਹੈ। ਇਹ ਮੇਰੀ ਲੁੱਕ ਹੈ। ਘੋਲਾ ਆਪਣਾ ਆਇਆ ਨਹੀਂ ਅੱਜ, ਤੇ ਉਹਨੂੰ ਆਪਾਂ ਮਿਲਾ ਕੇ ਲਿਆਉਂਦੇ ਆ। ਤੇ ਇੱਕ ਆਹ ਡੱਬਾ ਏ, ਇਹ ਵੀ ਦੇਖ ਕੇ ਆਉਣਾ ਏ। ਤੇ ਹੋਰ ਕੀ ਸੀ ਕੀ ਸੀ ਤੇ ਆਪਾਂ ਗੱਡੀ ਦੀ ਚਾਬੀ ਵੀ ਲੈ ਚੱਲਦੇ ਆ ਨਾਲ, ਰੱਖ ਕੇ ਆਉਂਦੇ ਆ ਬੈਗ ਗੱਡੀ ਵਿੱਚ। ਚਲੋ ਚਲੀ। ਉਹ ਸੱਚ, ਐਕਟਿਵਾ ਵੀ ਅੰਦਰ ਕਰਨੀ ਓਏ, ਇੱਥੇ ਹੀ ਛੱਡ ਜਾਣੀ ਸੀ ਇਹ ਤਾਂ। ਇਹ ਗੱਡੀ ਆਪਣੀ ਖੜੀ ਆ ਰੈਡੀ। ਆ ਲੋ ਜੀ, ਗੱਡੀ 'ਚ ਬੈਗ ਰੱਖਿਆ ਹੋਇਆ। Hello guys,
hello hello.
ਆਲੂ ਸੇ ਬੀਬੀ ਬਲੌਗ।
ਹੈਲੋ ਗਾਇਸ। ਆਏ, ਮੈਂ ਤਾਂ ਗੋਲੇ ਨੂੰ ਦੇਖਣ ਆਇਆ ਸੀ।
ਗੱਦੀ
ਅੱਜ ਤੂੰ ਸ਼ੇਰ ਸ਼ੇਰ ਆਈ ਨਹੀਂ। ਲੈ ਨਹੀਂ, ਆ ਕੀ ਖੋਲਿਆ ਤੁਸੀਂ ਪਟਾਰੀ ਰਜਾਈਆਂ 'ਚ? ਇਹ ਕੀ ਚੱਲ ਰਿਹਾ? ਆ ਲਓ, ਹੋਰ ਖਾਓ।
ਨਾ, ਇਹ ਸਲਾਬ ਹੀ ਹੋਣਾ ਇਹ ਤਾਂ।
ਤੁਹਾਡਾ ਹੀ ਹੈ ਨਾ ਡੱਬਾ?
ਹੂੰ।
ਇਹ ਛੋਨੀਏ ਅੰਬਰ ਗਿਆ ਸਕੂਲੇ?
ਹੂੰ।
ਅੱਜ ਲੇਟ ਹੋ ਗਏ।
ਚਲੇ ਜਾਂਦੇ ਆ।
ਆਪਣੇ ਕੰਮ ਆ।
ਆਪਣਾ ਹੀ ਕੰਮ, ਤਾਂ ਹੀ ਤਾਂ ਆਪਾਂ ਘਰੋਂ ਨਿਕਲਦੇ ਨਹੀਂਗੇ।
ਫਾਈਲ ਜਮ੍ਹਾਂ ਕਰਾਤੀ
ਕੱਲ ਐਸਓ ਸਾਹਿਬ ਮਲੇਰਕੋਟਲੇ ਸੀ।
ਤੁਹਾਡੇ ਐਸਓ ਸਾਹਿਬ ਦੀ ਅਸੀਂ ਤਾਂ ਸੀ।
ਐਸਓ ਸਾਹਿਬ, ਐਸਓ ਸਾਹਿਬ ਦੀ ਅਸੀਂ ਤੇ ਅਸੀਂ ਉਹ ਵਲੌਗ ਚ ਵਲੌਗ ਚ ਐਸਓ ਵੀ ਰਗੜਾ ਗਿਆ। ਨਹੀਂ ਨਹੀਂ, ਐਸਓ ਸਾਹਿਬ ਨੂੰ ਮੈਂ ਮੈਸੇਜ ਕੀਤਾ ਸੀ, ਕਰਦੇ ਆ ਹੱਲ ਉਹਦਾ। ਕਿਆ ਕਾਕੇ, ਇੱਧਰ ਆ ਜਾ, ਭੱਜ ਕੇ ਭੱਜ ਕੇ, ਮੈਂ ਜਾਣਾ ਫਿਰ। ਓਏ ਕੋਲੇ, ਕਿੱਥੇ ਖੁੰਝੇ ਲਾਇਆ ਵਿਚਾਰਾ, ਰਜਾਈਆਂ ਚ ਦੀਂਦਾ ਹੀ ਨਹੀਂ।
ਇੱਥੇ ਸੀਗਾ, ਉਹ ਚਲ ਗਿਆ। ਇੱਥੇ ਸੀਗਾ।
ਆਪੇ ਹੀ।
ਹਾਂ, ਉਹ ਬਿਸਕੁਟ ਖਾਂਦਾ, ਉਹ ਭੱਜ ਗਿਆ।
ਕੋਲੇ, ਸਤਿ ਸ਼੍ਰੀ ਅਕਾਲ ਦੇ,
ਪੁੱਠਾ ਹੋਇਆ ਹੁਣ ਤਾਂ, ਸਿੱਧਾ ਹੋ ਗਿਆ ਫਿਰ ਬੁਲਾਓ।
ਸਤਿ ਸ਼੍ਰੀ ਅਕਾਲ ਦੇ ਪੁੱਤ।
ਲੈ ਕੀ ਖਾਦਾ ਨੂੰ?
ਹੁਣ ਪਾਪਾ ਚੱਲੇ, ਹੁਣ ਪਾਪਾ ਚੱਲੇ।
ਦੇਖੀ ਪਾਪਾ ਚੱਲੇ।
ਗੁਰਵੀਰ, ਪਾਪਾ ਗਏ, ਪਾਪਾ ਗਏ, ਪਾਪਾ ਗਏ। ਪਾਪਾ ਕਿੱਥੇ ਆ ਪਾਪਾ? ਇਹ ਕਾਕੋ
ਚੱਲ ਅਸੀਂ ਚੱਲੇ ਆ ਫਿਰ।
ਗੁੱਗੇ ਗੁੱਗੇ ਆ ਚੱਲੀਏ ਅਲੀ
ਆ
ਹਾਂ ਹਾਂ ਕਹਿੰਦਾ ਹਾਂ, ਦੇਖੀ।
ਉਹ ਤਾਂ ਤਿਆਰ ਹੀ ਰਹਿੰਦਾ ਵਾ। ਇਹ ਉਹਦੇ ਲੈ ਹੱਥ ਕੱਢ ਲੈਣਾ ਨਾਲ ਹੀ।
ਹਾਂ
ਆ ਜਾ ਅਸਲੀ ਆਪਾਂ
ਹਾਂ ਕਿੱਥੇ ਚੱਲਿਆ ਹੁਣ? ਚੱਲ ਸਤਿ ਸ਼੍ਰੀ ਅਕਾਲ ਦੇ ਸਾਰਿਆਂ ਨੂੰ,
ਚਾਚੀ ਕਾ ਕਰ ਦੇ, ਚਾਚੀ ਕਾ ਕਰ ਦੇ, ਸਤਿ ਸ਼੍ਰੀ ਅਕਾਲ,
ਚਾਚੀ ਗੱਲ ਪਾ ਦੋ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੇ ਪੁੱਤ
ਚਾਚੀ ਕਾ ਕਰ ਦੇ,
ਬਹੁਤ ਬਹੁਤ ਕੋਈ ਬਾਤ
ਬਾਦੇ।
ਕਰਦੇ ਪੁੱਤ।
ਬਹੁਤ ਕੋਈ ਗੱਲ ਹੱਥ ਜੋੜ ਕੇ
ਸਤਿ ਸ਼੍ਰੀ ਅਕਾਲ ਤੂੰ ਕਹਿ, ਸਤਿ ਸ਼੍ਰੀ ਅਕਾਲ ਜੀ, ਏਦਾਂ ਕਰ, ਸਤਿ ਸ਼੍ਰੀ ਅਕਾਲ ਜੀ।
ਕੋਲੇ ਅੱਜ ਬੋਲਣਾ ਨਹੀਂ ਤੂੰ? ਪਹਿਲਾਂ ਸਤਿ ਸ਼੍ਰੀ ਅਕਾਲ ਬੋਲੋ, ਪਹਿਲਾਂ ਸਤਿ ਸ਼੍ਰੀ ਅਕਾਲ ਬਾਦੇ, ਫਿਰ ਚਾਬੀਆਂ ਦਵਾਂਗੇ।
ਪਹਿਲਾਂ ਸਤਿ ਸ਼੍ਰੀ ਅਕਾਲ ਬੋਲੋ ਪਹਿਲੇ। ਓ ਜੀ ਚਾਚੀ ਕਾਲ ਲੀ ਬਾਈ ਗੁਰਵੀਰ ਸਿੰਘ ਨੇ
ਸਤਿ ਸ਼੍ਰੀ ਅਕਾਲ। ਐ ਤਾਂ ਇੱਜ਼ਤ ਰੱਖ ਲੈਂਦਾ। ਓਏ ਮੱਥੇ 'ਚ ਹੀ ਮਾਰੀ ਸਿੱਧੀ। ਲੈ ਫੜ, ਲੈ ਲਾ ਸਾਰਾ ਕੁਝ ਤੇਰਾ। ਉਹ ਤੁਹਾਡਾ ਭਲਾ ਹੋ ਜੇ, ਸ਼ੁਕਰ ਥੱਲੇ ਨਹੀਂ ਛੱਡ ਤੇ
ਕਿ ਮੈਨੂੰ ਕਿਹੜਾ ਚਲਾਣੀ ਆਉਂਦੀ ਆ।
ਕਿ ਛਿੱਕੂਗਾ ਹੀ ਬੰਦਾ ਤਾਂ ਹੋ ਜਾਂਦਾ ਉਹ। ਚੱਲ ਬੱਸ ਕਰ, ਰਹਿਣ ਦੇ, ਛੱਡ ਦੇ। ਹਾਂ ਉਂਗਲਾਂ ਨਾ ਫਸਾ ਲਈ ਛੱਲਿਆਂ 'ਚ। ਮੈਂ ਕਰ ਕਰਕੇ ਆ ਤਲਾਈਆਂ ਇੱਥੇ ਕਾਹਤੋਂ ਸਿੱਟੀਆਂ? ਮੈਂ ਕਿਹਾ ਇਹਨਾਂ ਨੂੰ ਚੱਕ ਲਓ।
ਇਹ ਵਿਛਾਉਣੀ ਹੁੰਦੀ ਆ ਮੈਂ ਖੇਡਣ ਨੂੰ ਜਵਾਕਾਂ ਦੇ।
ਇਹ ਇਹ
ਅੱਛਾ ਸ਼ਾਮ ਨੂੰ ਅੱਜ ਬੈੱਡ ਫਿਰ ਇੱਥੇ ਪੱਕਾ ਲਾਤਾ।
ਇੱਥੇ ਬਹਿ ਕੇ ਖੇਡਦਾ ਰਹਿੰਦਾ ਹੁੰਦਾ। ਹਾਂ, ਸੋਚਦੇ ਤਾਂ ਆਈ ਆ
ਇਹ
ਚਲੋ ਠੀਕ ਆ, ਓਕੇ ਬਾਏ ਬਾਏ ਬਾਏ। ਚਲੋ ਬਈ ਐਕਟਿਵਾ ਅੰਦਰ ਕਰ ਲਾ, ਫਿਰ ਮਿਲਦੇ ਆ ਤੁਹਾਨੂੰ। ਉਹ ਐਕਟਿਵਾ ਦੀ ਚਾਬੀ, ਹੇ ਰੱਬਾ, ਐਕਟਿਵਾ ਦੀ ਚਾਬੀ ਕਿੱਥੇ ਗਈ? ਆਹ ਦੇਖ ਲਓ ਟਿਕਾਣੇ। ਚਲੋ ਇਹ ਐਕਟਿਵਾ ਅੰਦਰ ਕਰਕੇ ਫਿਰ ਮਿਲਦੇ ਆ। ਹਾਂ ਨਹੀਂ ਹੁਣ ਪਾਪਾ ਨਾਲ ਗਈ ਨਹੀਂ ਤੂੰ ਇੱਧਰ ਬੁੱਗਾ ਖਾਈ?
ਤੇ ਪਾਪਾ ਲੈ ਕੇ ਨਹੀਂ ਗਈ ਤੇ ਪਾਪਾ ਕਹਿੰਦੇ ਚੱਲ ਮੇਰੀ ਗੱਦੀ ਚੋਂ ਬਾਹਰ।
ਪਾਪਾ ਗੱਡੀ ਚ ਬਾਹਰ ਕੱਢ ਗਏ
ਨਿਕਲਦਾ ਨਹੀਂ ਸੀ, ਕਹਿੰਦਾ ਮੈਂ ਨਹੀਂ ਨਿਕਲਣਾ।
ਹੈ। ਇਹ ਸੋਹਣੀਏ ਤੂੰ ਆਏ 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 ਆਏ।
ਚਲ ਮੰਮਾ ਦੀ ਗੱਡੀ 'ਚ ਬਹਿ ਜੀ ਹੁਣ।
ਖੜ ਜਾ ਮੰਮਾ ਪਹਿਲਾਂ ਜਾ ਆਵੇ ਇੱਕ ਮਿੰਟ, ਮੈਂ ਐਕਸਰਾ ਦਿਖਾਇਆ ਮਾ ਡਾਕਟਰ ਨੂੰ।
ਮੈਂ ਕਿਹਾ ਹੁਣ ਮੰਮਾ ਨਾਲ ਜਾਈ ਹੁਣ।
ਆਹੋ ਤੂੰ ਸਾਲਿਆਂ ਦੀ ਮੰਗਰੀ ਲੱਗੀ ਜਾਇਆ ਕਰ ਚਿੜੀਏ ਜੀ। ਬਾਏ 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 ਕਰ ਦੇ ਬਾਏ।
ਬਾਈ ਕਰ ਦੇ। ਚਲ ਵਾਹਿਗੁਰੂ ਬੋਲਦੇ। ਮੈਂ ਕਿਹਾ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਤਾਂ ਬੋਲਦਾ ਨਾ।
ਕਹਿ
ਆ ਇੱਕ ਮਿੰਟ ਮੈਂ ਆਹ ਦਿਖਾ ਕੇ ਆਈ ਐਕਸਰਾ, ਹੁਣ ਬਾਅਦ ਚੋਂ ਹਸਪੀਟਲ ਲੈ ਜਾਊਂਗੀ ਜੇ ਇੱਥੋਂ ਕੁਝ ਪਤਾ ਲੱਗ ਗਿਆ ਠੀਕ ਆ, ਨਹੀਂ ਤਾਂ ਚਲਿਏ ਡਾਕਟਰ ਤੇ ਮਿਲਦੇ ਆ। ਦਵਾਈ ਮੈਂ ਲਿਆਂਦੀ ਆ ਗਾਇਸ, ਆ ਦੇਖ ਲਓ।
ਆ ਦੇ ਆ ਦੇ, ਡਿੱਗਿਆ ਡਿੱਗਿਆ ਡਿੱਗਿਆ।
ਆ ਦੇਖੀ, ਨਹੀਂ ਇਹ ਕੀ ਹੋ ਰਿਹਾ? ਇੱਧਰ ਮੂੰਹ ਕਰੀ।
ਦੋ ਦੋ ਹੱਥਾਂ ਨਾਲ ਫੜ ਲੈਂਦਾ। ਆ ਲੈ ਫੇਰ ਗਿੱਗਿਆ, ਫੇਰ ਗਿੱਗਿਆ।
ਇਹ ਇਹ ਦੇਖੀ ਇਹਨੂੰ ਪਤਾ ਲੈ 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 ਵੀ ਆਏ ਬਚਣਾ ਹਨਾ। ਹਾਏ ਆ ਫਟ ਕੇ ਮੈਂ ਗਿਆ ਇਧਰੋਂ।
ਕਿੱਥੇ ਆ?
ਹਾਂ ਦੇਖੀ ਆ ਕਿਹਨੇ ਫਾੜਤਾ?
ਆਹੋ, ਪਤਾ ਨਹੀਂ।
ਹਾਏ ਰੱਬਾ, ਬੋਰਡ ਫਟ ਗਿਆ ਏ।
ਚੱਲ ਫਿਰ ਆ ਗਿਆ, ਫਿਰ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹਾਏ ਆਏ।
ਇਹ ਚਿੜੀਏ ਤੂੰ ਇੱਧਰ ਮੁੱਗੀ ਕਰ ਲੈ ਦਾਦੀ।
ਚੱਲ ਚਾਚੀ ਘਰ ਪਾ ਦੇ ਫਿਰ ਹੁਣ, ਪਾ ਦੇ ਚਾਚੀ ਘਰ, ਫੇਰ ਖੇਡਣਾ ਪਾ ਦੇ। ਦੇਖਿਆ ਦੇਖਿਆ, ਆ ਦੇ ਆ ਦੇ ਹੈ ਆ ਦੇ ਆ ਦੇ ਆ ਦੇ ਆ ਦੇ ਆ ਦੇ।
ਦੇਖ ਹਾਂ ਇਹਦੇ ਨਾਲ ਹੀ ਕਹਿੰਦਾ ਖਡਾਓ। ਇੱਥੇ ਆ ਦੇਖੀ ਕੈਤੀ ਆ ਗਈ, ਕੈਤੀ ਆ ਦੇ ਆ ਕੈਤੀ, ਕੈਤੀ ਕਿੱਥੇ ਆ?
ਭੱਜ ਭੱਜ।
ਬੱਲੇ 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 ਬੱਲੇ। ਓਏ ਤੂੰ ਖੇਤੀ ਵਰਦੀ ਐ, ਤੂੰ ਖੇਤੀ ਵਰਦੀ ਸੀ?
ਡਰ ਗਈ। ਚੱਲ ਸਤਿ ਸ਼੍ਰੀ ਅਕਾਲ ਪਾ ਦੋ ਫਿਰ, ਸਤਿ ਸ਼੍ਰੀ ਅਕਾਲ ਤਾਂ ਪਾ ਦੋ ਫਿਰ ਕਾਕੋ।
ਨਹੀਂ ਬੁਲਾਣੀਗੀ, ਨਹੀਂ ਬੁਲਾਣੀਗੀ, ਅੱਜ ਨਹੀਂ ਬੁਲਾਣੀਗੀ।
ਹਾਂ ਸੀ ਫਿਰ ਮੈਂ ਇੱਧਰ ਨੂੰ ਕਰ ਲੈਣੀ ਆ, ਮੈਂ ਇੱਧਰ ਨੂੰ ਕਰ ਲੈਣੀ ਆ, ਮੈਂ ਇੱਧਰ ਨੂੰ ਕਰ ਲੈਣੀ।
ਆ ਕਿੱਡਾ ਕਾ ਮਾਰੀ ਤੇਰੀ ਬੁੱਗੀ ਜੀ, ਸ਼ਰੀ ਜੀ। ਲਿਆ ਆ ਫੜ, ਆ ਫੜ।
ਚਲੋ ਬਾਏ ਬਾਏ ਕਾਕੋ।
ਬਾਏ ਕਰਦੇ ਫੇਰ, ਚੱਲ ਬਾਏ ਕਰਦੇ, ਮੰਮਾ ਨੂੰ ਬਾਏ ਕਰਦੇ ਕਿ ਆਪਾਂ ਚੱਲੀਏ। ਲੈ ਦਾਈ ਖਾ ਲਾ, ਤੂੰ ਖਾ ਲਾ ਦਾਈਆਂ ਫਿਰ।
ਦਵਾਈ ਫੜਾ ਦੋ ਕਹਿੰਦਾ ਮੈਨੂੰ।
ਨਹੀਂ ਨਹੀਂ ਖਾਣੀਗੀ,
ਚਲੋ ਬਾਏ ਬਾਏ ਕਾਕੋ।
ਬਾਏ ਕਰ ਦੋ। ਚੱਲ
ਚਰੀ ਚਾਦੀ
ਗੱਡੀ 'ਚ ਜਾਣਾ, ਚੱਲ ਆਪਾਂ ਚੱਲਦੇ ਆਂ, ਚਾਬੀ ਲਿਆਈਏ ਗੱਡੀ ਦੀ।
ਚਾਬੀ ਲੈ ਕੇ ਨਹੀਂ ਆਏ ਹਲੇ? ਲੈ ਇੱਕੋ ਵਾਰੀ ਲੈ ਕੇ ਹੀ ਆਉਂਦੇ ਹਾਂ।
ਉਹ ਕੀ ਰਹਿ ਗਿਆ ਕੁਛ? ਉਹ ਸੱਚ ਅੰਦਰ ਤਾਂ ਮੇਰਾ ਗੈਸ ਚੱਲੀ ਜਾਂਦਾ।
ਹਾਏ ਕੀ ਤਾਂ ਰਿਹਾ ਸੀ?
ਮੈਂ ਚਾਹ ਰੱਖੀ ਸੀਗੀ,
ਬਸ ਫਿਰ ਬਣ ਗਈ ਚਾਹ ਹੁਣ।
ਮੈਂ ਕਿਹਾ ਮੈਂ ਨਾ ਪਹਿਲਾਂ ਡਾਕਟਰ ਨੂੰ ਆ ਐਕਸਰਾ ਦਿਖਾਇਆ ਮੈਂ, ਫਿਰ ਮੈਂ ਆ ਕੇ ਚਾਹ ਪੀਨੀ ਆ, ਤੇ ਚਾਹ ਪੀ ਕੇ ਜਾਂਦੀ ਆ।
ਹਾਂ
ਉੱਥੇ ਪੰਦਰਾਂ ਵੀਹ ਰੁਪਏ ਦਾ ਕੱਪ ਪੀਣਾ ਜਾ ਕੇ, ਘਰੇ ਬਣੀ ਬਣਾਈ ਛੱਡ ਕੇ ਜਾਊਂਗੀ ਹਨਾ।
ਲੈ ਕੇ ਚੱਲ ਜਾਇਆ ਕਰੋ।
ਮੇਰਾ ਜਾਂਦੀ ਦਾ ਜੀ ਕਰਨ ਲੱਗ ਜਾਂਦਾ ਚਾਹ ਪੀਣ ਨੂੰ, ਮੇਰਾ ਜਾਂਦੀ ਦਾ ਚਾਹ ਪੀਣ ਨੂੰ ਜੀ ਕਰਨ ਲੱਗ ਜਾਂਦਾ ਵਾ।
ਲੈ ਪਹਿਲਾਂ ਤੁਹਾਡਾ ਗੈਸ ਦੇਖੀਏ।
ਚੱਲਦਾ ਨਾ।
ਹਾਂ
ਹਾਏ ਸ਼ੁਕਰ ਆ ਵੇ। ਇਹ ਯਾਰ ਹੀ ਅੰਦਰ ਗੈਸ ਚੱਲੀ ਜਾਂਦੇ ਆ। ਇਹ ਅੰਦਰ ਤਾਂ ਆ ਦੇਖੀ, ਆ ਦੇਖੀ ਮਨਿੰਦਰ ਦੇ ਕੰਮ, ਉਹ ਲੱਡੂਆਂ ਨੂੰ ਮੂੰਹ ਨਹੀਂ ਲਾਇਆ ਆ, ਰਾਤ ਚਾਰ ਪੰਜ ਲੱਡੂ ਇਹ ਚ ਰੱਖੇ, ਸਾਰੇ ਖਾ ਗਏ।
ਚਲ ਸਤਿ ਸ਼੍ਰੀ ਅਕਾਲ ਪਾ ਦੋ ਫਿਰ, ਦਿਖਾਓ। ਉਹ ਚਲ ਵਧੀਆ ਫੇ, ਮਿਲਿਆ ਨੀ ਹੋਣਾ ਵਿਚਾਰਿਆਂ ਨੂੰ ਕੁਛ ਹੋਰ ਖਾਣ ਨੂੰ।
ਭੁੱਖ ਲੱਗੀ ਤੋਂ। ਹਾਂ ਕੁਛ ਲੱਭਿਆ ਨਹੀਂ ਹੋਣਾ ਖਾਣ ਨੂੰ, ਉਹ ਸਿੱਲੀਆਂ ਹੋ ਗਈਆਂ ਮੈਨੂੰ ਲੱਗਦਾ।
ਫਲ ਫਲ ਫਲ। ਇਹ ਨਾਨੀ ਬਾਹਰੋਂ ਤੈਨੂੰ, ਇਹ ਨਾਨੀ ਦਾ ਆਵਾ, ਇਹ ਨਾਨੀ ਦਾ ਇਹ ਲਵੇ ਬੇਟਾ
ਮੈਨੂੰ ਫੋਨ ਆਈ ਜਾਂਦਾ ਸੀ, ਮੈਂ ਉੱਧਰ ਸੀਗੀ। ਮੈਂ ਕਿਹਾ ਮੰਮੀ ਨੇ ਇਹੀ ਪੁੱਛਣਾ ਮੇਰਾ ਐਕਸਰਾ ਦਿਖਾਇਆ।
ਦਿਖਾਇਆ ਕਿ ਨਹੀਂ? ਉਹ ਤਾਂ ਕਦੋਂ ਦਾ ਕਿਹਾ ਹੋਇਆ ਵਾ।
ਪਰਸੋਂ ਵੀ ਟਾਈਮ ਨਹੀਂ ਲੱਗਿਆ ਗਾ, ਕੱਲ ਵੀ ਨੇਮ ਨਹੀਂ ਲੱਗਿਆ। ਚਾਹ ਪੀਣੀ?
ਪਹਿਲਾਂ ਨਹੀਂ ਚਾਹ ਪੀਤੀ ਨਾ, ਮੈਂ ਥੋੜੀ ਪੀ ਕੇ ਆਈ ਹਾਂ ਤੁਹਾਡੇ ਸਾਹਮਣੇ।
ਚਾਹ ਆ ਸੱਚ ਹੁਣ ਤੂੰ ਤਾਂ ਪੀ ਜਾਂਦੀ ਸੀ। ਇਹ ਗੁੱਗੂ ਜੀਏ ਤੂੰ ਵੀ ਨਹੀਂ ਚਾਹ ਹੈ? ਲੈ ਫੜ ਫੜ ਲੈ ਲੈ। ਦੇਖੀ ਉਹ ਕੋਸ਼ਿਸ਼ ਕਰਦਾ ਰੁੜਨ ਦੀ ਹੈ ਨਾ, ਰੁੜਨ ਦੀ ਕੋਸ਼ਿਸ਼।
ਇਹਦਾ ਦੁੱਧ ਬਣਿਆ ਵਾ ਪਿਆ, ਰੁੜਤਾ ਜਾਂਦਾ ਵਾ, ਇੱਥੇ ਹੁੰਦਾ ਉਹ ਪਹੁੰਚ ਜਾਂਦਾ।
ਇਹ ਪਿੱਛੇ ਨੂੰ ਕਾਹਤੋਂ ਰੁੜਦਾ ਵਾਲਾ? ਆ ਦੇਖ ਹੈ ਪਿੱਛੇ ਨੂੰ ਰੁੜਦਾ। ਗੁਰੀ ਆ ਲੈ, ਆ ਕੋਕਲਾ ਫੋਨ ਕੋਕਲਾ ਆ ਉਹ ਦੇਖ ਉਧਰ ਦੇਖ ਥੱਲੇ ਜਾਂਦਾ ਦੇਖੀ।
ਲਾਈਟ ਚਲਾਓ, ਫੋਨ ਦੀ ਲਾਈਟ ਚਲਾਓ, ਫੋਨ ਦੀ ਲਾਈਟ ਚਲਾਓ।
ਇਹ ਇਹ ਉਹ ਦੇਖ ਹੈ ਪਿੱਛੇ ਨੂੰ ਰੁੜਦਾ, ਦੇਖ ਲਾ ਥੱਲੇ ਲਮਕ ਗਿਆ।
ਆ ਗਿਆ ਇਹ ਆ ਲੈ ਉਤਰ ਗਿਆ,
ਆ ਗੰਦੂਆ ਨਹੀਂ, ਇਹ ਬੈਕ ਨੂੰ ਰੁੜਦਾ। ਮੈਂ
ਉਤਰ ਗਿਆ ਹੈ ਕਾਕੇ।
ਸਿੱਧਾ ਹੋ ਕੇ ਤੁਰਿਆ ਕਰ।
ਕਹਿੰਦਾ ਠੀਕ ਆ,
ਠੀਕ ਆ ਸਿਰ ਤਾਂ ਏਦਾਂ ਮਾਰਤਾ ਮਤੀਰੇ ਜਿੱਦਾਂ।
ਫੜੋ ਕਾਕੋ ਨੂੰ।
ਨੀ ਮੇਰੀ ਚਿਰੀ, ਮੇਰਾ ਤੋਤਾ, ਨੀ ਮੇਰਾ ਮੋਰ, ਇਹ ਮੇਰੀ ਘੁੱਗੀ। ਇਹ ਕੱਲ ਨਾ ਐ ਕਰਕੇ ਮੇਰੇ ਢਿੱਡ ਤੇ ਹੈ, ਐ ਕੱਲ ਮੇਰੇ ਢਿੱਡ ਤੇ ਚੜਦਾ ਸੀ।
ਅੱਜ ਤਾਂ ਲਾਲ ਪਰੀ ਆ। ਹਾਂ
ਮੀਨਾ ਕਹਿੰਦੀ ਸੀ ਦੇਖ ਦੇਖ ਕੈਸੇ ਪੇਟ ਪੇ ਚੜ ਰਹਾ ਹੈ।
ਹਾਂ, ਪੌੜੀ ਲਗਾਈ।
ਆ ਮਨਿੰਦਰ ਪਤਾ ਕਹਿੰਦਾ, ਕਹਿੰਦਾ ਕੀ ਕਹੀ ਜਾਂਦੀ ਆਂਟੀ ਪੇਟ ਤੇ ਚੜਦਾ।
ਮੈਂ ਕਿਹਾ ਪੇਟ ਤੇ ਨਹੀਂ ਚੜਦਾ, ਪੇਟ ਤੇ ਚੜਦਾ ਵਾ, ਪੇਟ ਤੇ ਚੜਦਾ।
ਪੇਟ ਹੁਣ ਕਰ ਗਈ ਕੰਮ,
ਹਾਂ ਹਾਂ, ਮੰਮਾ ਤਾਂ ਸਾਰਾ ਹੋ ਗਿਆ। ਇੰਨਾ ਖਲਾਰਾ ਪਾ ਕੇ ਜਾਂਦੇ ਆ ਜਵਾਕ, ਆਉਂਦੀ ਨਹੀਂ ਮੇਰੇ ਫੇਰ ਨਹੀਂ ਹੁਣ
ਉਹਨਾਂ ਹੀ ਕਰ ਦਿੰਦੇ ਫੇਰ।
ਇੱਕ ਘੰਟਾ ਹੀ ਪਹਿਲਾਂ ਆਉਂਦੇ ਆ ਮੈਥੋਂ, ਇਹ ਚਾਰ ਵਜੇ ਆਉਂਦੇ ਆ ਤੇ ਮੈਂ ਪੰਜ ਵਜੇ ਆਉਂਦੀ ਆ,
ਹੂੰ ਚਾਰ ਵਜੇ ਆਉਂਦਾ, ਕੱਲ ਤਿੰਨ ਵਜੇ ਹੀ। ਰੀਤ ਕਿਹੜਾ ਅੰਦਰ ਬਹਿੰਦੇ ਫਿਰ, ਰੀਤ ਵੀ ਆ ਕੇ ਬੈਗ ਬੂਗ ਰੱਖ ਕੇ ਫਿਰ ਬਾਹਰ ਨੂੰ
ਤੇ ਬਾਹਰ ਮੱਜ ਜਾਂਦੀ ਹੈ ਫਿਰ।
ਧੁੱਪ ਹੁੰਦੇ, ਧੁੱਪੇ ਚੱਲ ਜਾਂਦੇ ਆ। ਪਤੰਗ ਆ ਗਿਆ ਲੱਗਦਾ, ਪਤੰਗ ਆ ਗਿਆ ਲੱਗਦਾ ਹਨਾ।
ਆ ਕੀ ਆ ਗਿਆ? ਪਤੰਗ ਆ ਗਿਆ, ਪਤੰਗ, ਪਤੰਗ ਆ ਗਿਆ, ਪਤੰਗ।
ਲੁੱਟੋ ਲੁੱਟੋ ਲੁੱਟੋ, ਲੁੱਟ ਲੋ ਲੁੱਟ ਲੋ ਲੁੱਟ ਲੋ। ਕਿੱਥੇ ਆ? ਆਇਆ ਤਾਂ ਸੀਗਾ ਉਹ ਜਵਾਕ ਨੇ ਫੜ ਲੈਣਾ ਉਹਦੇ ਜਵਾਕ ਉਹਦੇ।
ਆਵਾਜ਼ ਵੀ ਆਈ ਸੀ। ਉਹ ਜਵਾਕਾਂ ਨੇ ਫੜ ਲਿਆ। ਇੱਥੇ ਪਤਾ ਕੀ ਹੋਇਆ, ਰਾਤ ਮਨਿੰਦਰ ਨੇ ਨਾ ਇਹਦੇ ਤੇ ਉਹ ਰੱਖਤਾ ਕੱਪ ਚਾਹ ਕਾਹਨੂੰ, ਉੱਤੇ ਬਿੱਲੀ ਆ ਕੇ ਬਹਿ ਗਈ, ਬਿੱਲੀ ਨੇ ਕੱਪ ਵਿੱਚ ਸੱਟਤਾ, ਸਮਾਨ ਸਾਰਾ ਉੱਤੋਂ ਖਿਲਰਿਆ।
ਹੂੰ ਹੂੰ ਫੇਰ ਚਾਹ ਵਿੱਚ ਗਈ ਮਸ਼ੀਨ 'ਚ,
ਫਿਰ ਮੈਂ ਕਿਹਾ ਹਾਏ, ਪਤਾ ਨਹੀਂ ਬਿੱਲੀ ਮਸ਼ੀਨ ਦੇ ਵਿੱਚ ਵੀ ਡੱਗੀ ਹੋਵੇ।
ਡਿੱਗ ਪਈ ਹੋਣੀ ਆ ਆਪ ਧੋਲੇ ਚੰਗੀ ਤਰ੍ਹਾਂ ਮਸ਼ੀਨ। ਇਹ ਚਾਹ ਵੱਲ ਜਾਂਦਾ। ਇਹ ਕੀ ਲੈਣਾ ਵਾ?
ਦੇਖੀ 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 ਕੀ ਬਹਿ ਗਿਆ।
ਪਹਿਲਾਂ ਵਾਹਵਾ ਚਿਰ ਬੈਠਾ ਰਿਹਾ ਸੀ ਘਰੇ ਵੀ।
ਜਦੋਂ ਰੁੜਦਾ ਨਾ ਉਦੋਂ ਡਰ ਲੱਗਦਾ ਹਨਾ ਵੀ ਪਿੱਛੇ ਨੂੰ ਨਾ ਆ ਜੇ।
ਤੂੰ ਚਾਹ ਪੀਣੀ ਆ? ਇਹ ਦੁੱਧ ਬਣਾ ਕੇ ਆਈ ਹੋਈ ਆ, ਘਰੇ ਪਿਆ ਵਾ।
ਓ ਨੀ ਮੇਰੀ ਚਿੜੀਏ, ਹਾਂਜੀ ਮੇਰੀ ਚਿੜੀਏ। ਨੰਨੀ ਗਈ ਸਕੂਲੇ?
ਪਤਾ ਨਹੀਂ, ਮੈਂ ਦੇਖਿਆ ਨਹੀਂ। ਨੂਰ ਦਾ ਤਾਂ ਪਤਾ ਨਹੀਂ, ਨੂਰ ਗਈ ਕਿ ਨਹੀਂ।
ਆ ਜੁੱਤੀਆਂ ਪਈਆਂ ਨੰਨੀ ਦੀਆਂ। ਮੈਂ ਪਹਿਲਾਂ ਲੈ ਕੇ ਚੱਲੀ ਸੀਗੀ ਆਪਣਾ ਉਹ ਡੋਂਗਾ ਡੱਬਾ ਜਿਹਾ, ਮੈਂ ਸੋਚੀ ਜੇ ਮੈਂ ਹਾਏ ਕੁਛ ਹੋਰ ਵੀ ਲੈ ਕੇ ਜਾਣਾ ਸੀ, ਹੁਣ ਮੈਨੂੰ ਚੇਤਾ ਆਇਆ ਵੀ ਉਹਦੀ ਜੁੱਤੀ ਵੀ ਲੈ ਕੇ ਜਾਣੀ ਸੀ।
ਹੂੰ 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 ਇਹ ਆਊਗਾ ਤੁਹਾਡੇ ਵੱਲ ਨੂੰ।
ਹਾਂ
ਦਿਓ ਕਹਿੰਦਾ, ਨਾਲ ਮੰਗਦਾ ਚੀਜ਼ ਖਾਣ ਨੂੰ।
ਆ ਬਾਹਰ ਹੀ ਲੱਗ ਗੱਦੀ ਤਾਂ ਚਾਹ ਚਾ ਲਿਆ
ਇਹ ਖੰਜੂਰ ਖਾਂਦੇ ਸੀ, ਨਾਲ ਮੰਗਦਾ ਖਾਣ ਨੂੰ, ਦਿਓ।
ਹੈ।
ਹੋਰ
ਤੂੰ ਨਾਲ ਚੀਜ਼ਾਂ ਮੰਗਦੀਆਂ ਖਾਣ ਨੂੰ ਨਹੀਂ ਚਿੜੀਏ?
ਸੋਹਣੇ ਬੱਚੇ, ਕੀ ਹੋਇਆ ਸੀ? ਆ ਜਾ ਆ ਜਾ ਆ ਜਾ ਆ ਜਾ ਆ ਜਾ ਫੇ ਇਹ ਆ ਜਾ ਆ ਜਾ, ਕਰ ਕਰ ਕਰ, ਕੋਸ਼ਿਸ਼ ਕਰ।
ਦੇਖੀ ਦੇਖੀ ਦੇਖੀ, ਚਲੋ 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 ਚਲੋ।
ਲੱਤ ਨੀਚੇ ਫੋਲਡ ਹੋ ਗਈ ਨਾ ਇਧਰ।
ਹਾਂ ਉਹ ਲੱਤ ਨਹੀਂ ਨਿਕਲਦੀ ਵਿੱਚੋਂ।
ਕਰੋ ਕਰੋ, ਕੋਸ਼ਿਸ਼ ਕਰੋ, ਕਰ ਲੈਂਦਾ ਆਪੇ।
ਚਲੋ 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 ਚਲੋ, come on come on come on come on, ਆਜਾ ਆਜਾ ਆਜਾ, ਆ ਲੈ ਚਾ, ਆਜਾ।
ਇੱਕ ਤਾਂ ਫੋਲਡ ਹੋ ਗਈ, ਇੱਕ ਨਹੀਂ ਹੋ ਰਹੀ।
ਲੱਤ ਨਹੀਂ ਨਿਕਲਦੀ, ਕਰੀਏ ਕਰਾਂ ਸਿੱਧੀ ਇਹ।
ਹਾਂ, ਮਾੜੀ ਜੀ ਕਰ ਦੋ ਇਹ।
ਸੋ ਗਾਇਸ, ਗੁਰੀ ਆਪਣਾ ਖੇਡ ਕੇ ਚਲਾ ਗਿਆ ਘਰ ਤੇ ਮੈਂ ਚਾਹ ਪੀ ਰਹੀ ਹਾਂ। ਬਸ ਥੋੜੀ ਜਿਹੀ ਰਹਿ ਗਈ, ਚਾਹ ਪੀ ਕੇ ਜਾਂਦੇ ਹਾਂ, ਕਿਉਂਕਿ ਘਰ ਦੀ ਚਾਹ ਬਿਨਾਂ ਸਬਰ ਨਹੀਂ ਆਉਂਦਾ। ਜਦੋਂ ਉੱਥੇ ਜਾ ਕੇ ਚਾਹ ਪੀਂਦੇ ਆ ਨਾ, ਉਹ ਛੋਟੀ ਜਿਹੀ ਕੱਪੀ 'ਚ ਚਾਹ ਦਿੰਦੇ ਆ, ਜਦ ਨੂੰ ਸਵਾਦ ਆਉਂਦਾ ਤੈਨੂੰ ਮੁੱਕ ਜਾਂਦੀ ਹੈ, ਤੇ ਇਸ ਕਰਕੇ ਘਰੋਂ ਹੀ ਪੀ ਕੇ ਜਾਈਦਾ, ਨਹੀਂ ਤਾਂ ਮੇਰਾ ਜਾਂਦੇ ਹੀ ਸਵੇਰੇ ਸਵੇਰੇ ਚਾਹ ਨੂੰ ਜੀ ਕਰਨ ਲੱਗ ਜਾਂਦਾ। ਆ ਕਿਹਦੀ ਕਿਹਦੀ ਫੇਵਰੇਟ ਹੈ ਚਾਹ? ਤੇ ਆਪਾਂ ਚਾਹ ਪੀ ਕੇ ਚੱਲੀਏ ਆਫਿਸ, ਫਿਰ ਆ ਕੇ ਤੁਹਾਨੂੰ ਮਿਲਦੇ ਆ। ਇਸ ਵਲੌਗ ਦਾ ਆਪਾਂ ਇੱਥੇ ਕਰਦੇ ਆ ਐਂਡ, ਤੇ ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਕਰਕੇ ਜਾਇਓ, ਤੇ ਅੱਜ ਨੈਕਸਟ ਵਲੌਗ 'ਚ ਆਪਾਂ ਕਰਨਾ ਹੈ ਪੈਕ, ਤੇ ਨੈਕਸਟ ਵਲੌਗ ਸਾਰਿਆਂ ਨੇ ਜ਼ਰੂਰ ਦੇਖਣਾ ਹੈ, ਠੀਕ ਹੈ? ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ 'ਚ।